Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ। Vasda Punjab ਦੇਖਣ ਵਾਲੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਅੱਜ ਚਰਚਾ ਕਰਾਂਗੇ ਅਕਾਲੀ ਸਫ਼ਰ ਨਾਲ ਜੁੜੀਆਂ ਅਹਿਮ ਜਾਣਕਾਰੀਆਂ ਤੇ ਗੱਲ ਕਰਾਂਗੇ ਕਿਸਾਨੀ ਸੰਘਰਸ਼ ਦੀ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੂੰ ਆਰਥਿਕ ਬੋਝ ਹੇਠੋਂ ਕੱਢਣ ਦੇ ਹੋ ਰਹੇ ਉਪਰਾਲਿਆਂ ਦੇ ਵੀ ਗੱਲ ਕਰਾਂਗੇ। ਇਹਦੇ ਨਾਲ ਆਪਾਂ ਸੰਸਦ ਦੇ ਚੱਲ ਰਹੇ ਸਦਨ ਨਾਲ ਜੁੜੀਆਂ ਅਹਿਮ ਖਬਰਾਂ ਤੇ ਵੀ ਗੱਲ ਕਰਾਂਗੇ। ਪਰ ਆਪਾਂ ਸ਼ੁਰੂਆਤ ਜਿਹੜੀ ਹੈ ਉਹ ਅਕਾਲੀ ਦਲ ਤੋਂ ਹੀ ਕਰਦੇ ਹਾਂ।
ਦੇਖੋ ਲਗਨ ਜੀ, ਜੇ ਗੱਲ ਕਰੀਏ ਤਾਂ ਅਕਾਲੀ ਦਲ ਦੀ ਜਿਹੜੇ ਹਾਲਾਤ ਹੈ, ਸਭ ਨੂੰ ਪਤਾ ਹੈ ਕਿ ਡਾਵਾਂਡੋਲ ਹੈ ਔਰ ਦਫਾੜਤਾ ਹੈ, ਔਰ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਜਿਹੜੀ ਹੈ ਕੋਰ ਕਮੇਟੀ ਅਕਾਲੀ ਦਲ ਦੀ, ਤੇ ਉਹ ਜਦੋਂ ਅਕਾਲੀ ਸਰਕਾਰ ਰਹੀ ਹੈ 2007 ਤੋਂ ਲੈ ਕੇ 17 ਤੱਕ ਦੀ ਪੀਰੀਅਡ 'ਚ ਜਿਹੜੇ ਕੈਬਨਿਟ ਰਹੀ ਹੈ, ਉਹ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤੇ ਗਏ ਨੇ ਮਿਨਿਸਟਰ, ਕੋਰ ਕਮੇਟੀ ਦੇ ਮੈਂਬਰ। ਔਰ ਜਿਹੜਾ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਆਉਣ ਵਾਲਾ ਹੈ, ਜਾਂ ਮਤਲਬ ਉੱਥੋਂ ਜਿਹੜਾ ਇਹਨਾਂ ਤਨਖਾਹੀਆ ਕਰਾਰ ਦਿੱਤੇ ਜਾਂ ਤਲਬ ਕੀਤੇ ਆਗੂਆਂ ਨੂੰ ਜਾਂ ਪੰਥਕ ਆਗੂਆਂ ਨੂੰ ਜਿਹੜਾ ਹੁਕਮ ਸੁਣਾਇਆ ਜਾਣਾ, ਉਹਦੀ ਪੂਰੇ ਮਤਲਬ ਪੰਥਕ ਸਫਾਂ 'ਚ ਕਹਿ ਲਓ ਉਡੀਕ ਕੀਤੀ ਜਾ ਰਹੀ ਹੈ। ਔਰ ਪੂਰੇ ਪੰਜਾਬ 'ਚ, ਪੂਰੇ ਵਿਦੇਸ਼ਾਂ 'ਚ ਬੈਠੇ ਸਿੱਖ ਭਾਈਚਾਰਾ ਜਾਂ ਪੰਜਾਬੀ ਇਹਦੀ ਉਡੀਕ ਕਰ ਰਹੇ ਆ ਕਿਉਂਕਿ ਕੀ ਫੈਸਲਾ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ। ਔਰ ਇਹ ਸੁਖਬੀਰ ਬਾਦਲ ਸਮੇਤ 5 ਦਰਜਨ ਲੀਡਰ ਜਿਹੜੇ ਨੇ ਉਹ ਤਲਬ ਕੀਤੇ ਗਏ ਨੇ, ਜਿਨ੍ਹਾਂ 'ਚ ਕੋਰ ਕਮੇਟੀ ਦੇ ਮੈਂਬਰ ਆਪਾਂ ਜ਼ਿਕਰ ਕਰ ਚੁੱਕੇ ਹਾਂ, ਕੈਬਨਿਟ ਮੰਤਰੀ ਆ, ਔਰ 5-7 ਜਿਹੜੇ ਕੋਰ ਕਮੇਟੀ ਦੇ ਮੈਂਬਰ ਆ ਕਹਿ ਲਈਏ ਉਹ ਅਕਾਲ ਚਲਾਣਾ ਵੀ ਕਰ ਗਏ ਆ, ਜਿਨ੍ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਮੇਤ ਜਥੇਦਾਰ ਤੋਤਾ ਸਿੰਘ ਹੈ, ਨਿਰਮਲ ਸਿੰਘ ਕਾਹਲੋਂ, ਔਰ ਉਹਨਾਂ ਦੇ ਨਾਲ ਹੀ ਆਪਾਂ ਗੱਲ ਕਰ ਸਕਦੇ ਹਾਂ ਸੇਵਾ ਸਿੰਘ ਸੇਖਵਾਂ, ਅਵਤਾਰ ਸਿੰਘ ਮੱਕੜ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਔਰ ਹੋਰ ਵੀ ਹਰੀ ਸਿੰਘ ਜੀਰਾ, ਇਹ 7 ਮੈਂਬਰ ਮਤਲਬ ਛੱਡ ਵੀ ਗਏ, ਸੰਸਾਰ ਨੂੰ ਵੀ ਛੱਡ ਚੁੱਕੇ ਆ। ਔਰ 3 ਅਕਾਲੀ ਲੀਡਰ ਜਿਨ੍ਹਾਂ 'ਚ ਕੈਬਨਿਟ ਮੰਤਰੀ ਆਪਣਾ ਬਿਕਰਮ ਸਿੰਘ ਮਜੀਠੀਆ, ਨਾ ਸੌਰੀ ਮਨਪ੍ਰੀਤ ਸਿੰਘ ਬਾਦਲ, ਤੇ ਉਹਦੇ ਨਾਲ ਆਪਾਂ ਗੱਲ ਕਰ ਸਕਦੇ ਹਾਂ ਬਲਵੰਤ ਸਿੰਘ ਰਾਮੂਵਾਲੀਆ ਜਿਹੜੇ ਉਹ ਵੀ ਕੋਰ ਕਮੇਟੀ ਦੇ ਮੈਂਬਰ ਰਹੇ ਆ, ਤੇ ਤੀਸਰੇ ਚਰਨਜੀਤ ਸਿੰਘ ਅਟਵਾਲ ਜਿਹੜੇ ਅਕਾਲੀ ਦਲ ਦੇ ਉਹ ਵੀ ਔਰ ਸਪੀਕਰ ਰਹੇ ਆ, ਉਹ ਅਕਾਲੀ ਦਲ ਨੂੰ ਹੀ ਛੱਡ ਚੁੱਕੇ ਆ।
ਔਰ ਭਾਵੇਂ ਚਲੋ ਅਕਾਲੀ ਦਲ ਨੂੰ ਤਾਂ ਛੱਡ ਚੁੱਕਿਆ, ਉਹ ਸਿੱਖ ਤਾਂ ਹੈਗੇ ਹੀ ਨੇ, ਜੇ ਉਹ ਵੀ ਉਸ ਸਮੇਂ ਦੀ, ਕਿਉਂਕਿ ਸਾਰੇ ਮੰਤਰੀ ਤਲਬ ਕੀਤੇ ਗਏ ਨੇ, ਔਰ ਜੇ ਐਜ ਏ ਸਿੱਖ ਉਹਨਾਂ ਨੂੰ ਵੀ ਉੱਥੇ ਜਾਣਾ ਚਾਹੀਦਾ, ਜਾਂ ਜਿਸ ਤਰ੍ਹਾਂ ਮਨਪ੍ਰੀਤ ਸਿੰਘ ਬਾਦਲ ਨੇ ਤਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਦਾ ਸਪਸ਼ਟੀਕਰਨ ਵੀ ਦਿੱਤਾ, ਔਰ ਇਹ 2 ਦਸੰਬਰ ਨੂੰ ਜਿਹੜਾ ਫੈਸਲਾ ਆਉਣਾ ਉਹਦੀ ਬੜੀ ਕਹਿ ਲਓ ਉਡੀਕ ਹੋ ਰਹੀ ਹੈ, ਔਰ ਉਹ ਕਿਸ ਤਰ੍ਹਾਂ ਦਾ ਫੈਸਲਾ ਆਉਂਦਾ, ਔਰ ਮਤਲਬ ਜਿਸ ਤਰ੍ਹਾਂ ਆਪਾਂ ਇਹ ਗੱਲ ਕਰ ਸਕਦੇ ਹਾਂ ਕਿ ਉਹ ਮਤਲਬ ਉਹ ਇਹੀ ਨਹੀਂ, ਸੱਚ ਇੱਕ ਹੋਰ ਜ਼ਿਕਰ ਕਰ ਸਕਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜਿਹੜੇ ਉਸ ਸਮੇਂ ਜਥੇਦਾਰ ਗਿਆਨੀ ਗੁਰਬਚਨ ਸਿੰਘ, ਉਹਨਾਂ ਤੋਂ ਵੀ ਜਵਾਬ ਮੰਗਿਆ ਗਿਆ, ਔਰ ਉਸ ਦਿਨ ਕਹਿ ਲਓ ਪੰਥਕ ਸਫਾਂ 'ਚ ਉਡੀਕ ਹੈ ਉਸ ਫੈਸਲੇ ਦੀ, ਔਰ ਕੀ ਫੈਸਲਾ ਆਉਂਦਾ ਉਹ ਉਡੀਕਣਾ ਪਵੇਗਾ ਅਕਾਲੀ ਦਲ ਲਈ।
ਜੀ।
ਤੇ ਜੇ ਬਾਦਲ ਪਰਿਵਾਰ ਦੀ ਗੱਲ ਕਰੀਏ ਤਾਂ ਲਗਨ ਜੀ, ਬਾਦਲ ਪਰਿਵਾਰ ਜਿਹੜੇ ਉਸ ਡੇਰਾ ਸਿਰਸਾ ਦੇ ਬਾਬੇ ਕਰਕੇ ਪਹਿਲਾਂ ਹੀ ਉਲਝਿਆ ਹੋਇਆ, ਇਹ ਬਾਦਲ ਸਰਕਾਰ ਦੇ ਸਮੇਂ ਕਹਿ ਲਈਏ ਜਾਂ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਇੱਕ ਹੋਰ ਸਿਆਪਾ ਇਹਨਾਂ ਦੇ ਨਵਾਂ ਵੀ ਗਲ ਪੈਣ ਵਾਲਾ, ਇੱਕ ਹੋਰ ਬਾਬਾ ਜੀ ਕਹਿ ਲਓ ਨਾਨਕਸਰ ਦਾ ਇੱਕ ਬਾਬਾ, ਉਹਦੀ ਵੀ ਇੱਕ ਨਵੀਂ ਕਹਾਣੀ ਖੁੱਲ੍ਹ ਗਈ ਹੈ।
ਜੀ। ਹੂੰ। ਹੂੰ।
ਉਹ ਉਹਦੇ ਖਿਲਾਫ ਇੱਕ ਬੀਬੀ ਨੇ ਆ ਕੇ ਜਿਸ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਬੈਠ ਕੇ ਜੋ ਉਹਨੇ ਵਿਥਿਆ ਸੁਣਾਈ ਹੈ ਬੀਬੀ ਨੇ ਉਸ ਬਾਬੇ ਦੀ, ਉਸ ਬਾਬੇ ਦੇ ਵੀ ਜਿਹੜੇ ਸੰਬੰਧ ਨੇ ਨਾ ਬਾਦਲ ਪਰਿਵਾਰ ਨਾਲ ਬੜੇ ਨੇੜਲੇ ਰਹੇ ਆ। ਅਕਾਲੀ ਸਰਕਾਰ ਦੇ ਸਮੇਂ ਕਹਿ ਲਓ ਬਈ ਮੁੱਖ ਮੰਤਰੀ ਤੋਂ ਲੈ ਕੇ ਸੁਖਬੀਰ ਬਾਦਲ, ਮਜੀਠੀਆ ਸਾਹਿਬ, ਬੀਬੀ ਹਰਸਿਮਰਤ ਕੌਰ ਬਾਦਲ, ਸਾਰਾ ਬਾਦਲ ਪਰਿਵਾਰ ਕੈਬਨਿਟ ਉੱਥੇ ਉਹ ਬਾਬੇ ਦੀ ਵੀ ਹਾਜ਼ਰੀ ਭਰਦੀ ਰਹੀ ਆ।
ਹੂੰ।
ਔਰ ਉਹ ਬਾਬੇ ਦਾ ਵੀ ਜਿਹੜਾ ਕੱਚਾ ਚਿੱਠਾ ਕਹਿ ਲਓ ਖੁੱਲ੍ਹ ਗਿਆ, ਤੇ ਉਹ ਜੇ ਕਹਿ ਲਓ ਹੁਣ ਭਾਵੇਂ ਉਹ ਬਾਬਾ ਬੀਜੇਪੀ ਦੇ ਵੀ ਉੱਪਰਲੀ ਲੀਡਰਸ਼ਿਪ ਤੱਕ ਪਹੁੰਚ ਰੱਖਦਾ, ਔਰ ਭਗਵੰਤ ਮਾਨ ਮੁੱਖ ਮੰਤਰੀ ਦੇ ਪਰਿਵਾਰ ਤੱਕ ਵੀ ਉਹਨੇ ਆਪਦੀ ਪਹੁੰਚ ਬਣਾ ਲਈ ਹੈ, ਕਿਉਂਕਿ ਇਹੋ ਜਿਹੇ ਜਿਹੜੇ ਬਾਬੇ ਹੁੰਦੇ ਆ ਫਿਰ ਇਹ ਜਦੋਂ ਇਹਨਾਂ ਨੂੰ ਪਤਾ ਹੁੰਦਾ ਨਾ ਵੀ ਸਾਡੇ ਆਹ ਖਿਲਾਫ ਕੋਈ ਨਵਾਂ ਖੁੱਲ੍ਹਣ ਵਾਲਾ ਹੈ ਜਾਂ ਅਸੀਂ ਜੋ ਕਰਤੂਤਾਂ ਕੀਤੀਆਂ ਨੇ ਉਹ ਸਾਹਮਣੇ ਆ ਸਕਦੀਆਂ ਨੇ, ਤਾਂ ਇਹ ਬਚਾਅ ਲਈ ਜਿਹੜੀ ਨਵੀਂ ਸਰਕਾਰ ਆਉਂਦੀ ਆ ਉਹ ਪਹੁੰਚ ਕਰ ਲੈਂਦੇ ਆ।
ਜੀ। ਜੀ।
ਤੇ ਪਹਿਲਾਂ ਵੀ ਜਦੋਂ ਕਾਂਗਰਸ ਦੀ ਸਰਕਾਰ ਆਈ ਹੈ, ਬਾਬੇ ਨੇ ਕਾਂਗਰਸ ਤੱਕ ਪਹੁੰਚ ਕਰ ਲਈ ਸੀ, ਹੁਣ ਆਮ ਆਦਮੀ ਪਾਰਟੀ ਤੱਕ ਪਹੁੰਚ ਕਰ ਲਈ ਹੈ।
ਬਿਲਕੁਲ।
ਪਰ ਜਿਸ ਤਰ੍ਹਾਂ ਦੀ ਉਹ ਬਾਬੇ ਦੇ ਖਿਲਾਫ ਉਹ ਬੀਬੀ ਨੇ ਆ ਕੇ ਸਾਰਾ ਉਹਦਾ ਕੱਚਾ ਚਿੱਠਾ ਖੋਲ੍ਹਿਆ, ਔਰ ਉਹ ਬਾਬੇ ਦਾ ਨਾਂ ਹੀ ਲੈ ਦਿੰਦੇ ਆ, ਲੱਖਾ ਬਾਬਾ, ਔਰ ਉਸ ਬਾਬੇ ਦਾ ਵੀ ਬਹੁਤ ਇਹਨਾਂ ਨਾਲ ਸੰਬੰਧ ਰਿਹਾ, ਔਰ ਜੇ ਉਹਦੀ ਵੀ ਗਾਂਹ ਤੱਕ ਗੱਲ ਖੁੱਲ੍ਹਦੀ ਹੈ ਜਾਂ ਉਹ ਹੁੰਦੀ ਹੈ ਤਾਂ ਜਿੰਨੀਆਂ ਤਾਕਤਾਂ ਅਕਾਲੀ ਸਰਕਾਰ ਦੇ ਸਮੇਂ ਉਹਦੇ ਕੋਲ ਰਹੀਆਂ, ਬਹੁਤ ਸਾਰੇ ਅਧਿਕਾਰੀਆਂ ਦੇ ਤਬਾਦਲੇ ਜਾਂ ਬਹੁਤ ਸਾਰੇ ਜਿਹੜੀ ਬਿਊਰੋਕ੍ਰੇਸੀ ਨਾਲ ਜੁੜੇ ਹੋਏ ਉੱਚ ਅਧਿਕਾਰੀ ਵੀ ਉਹ ਬਾਬੇ ਦੀ ਹਾਜ਼ਰੀ ਭਰਦੇ ਰਹੇ ਆ।
ਜੀ। ਹੂੰ।
ਕਹਿ ਲਓ ਬਾਬਿਆਂ ਕਰਕੇ ਜਿਹੜਾ ਬਾਦਲਾਂ ਦੇ ਸਮੇਂ ਜਿਹੜਾ ਬਾਬਿਆਂ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਗਈਆਂ, ਇਹ ਇਕੱਲੇ ਮਤਲਬ ਕਹਿ ਲਓ ਸਰਕਾਰ ਦੇ ਮੰਤਰੀਆਂ ਸੰਤਰੀਆਂ ਨੇ ਨਹੀਂ ਮਨਮਾਨੀਆਂ ਕੀਤੀਆਂ, ਜਿਹੜੇ ਬਾਬੇ ਵੀ ਇਹਨਾਂ ਦੇ ਨੇੜੇ ਸੀ ਉਹਨਾਂ ਨੇ ਵੀ ਬਹੁਤ ਮਨਮਾਨੀਆਂ ਕੀਤੀਆਂ।
ਹੂੰ।
ਤੇ ਉਹ ਬਾਬੇ ਦਾ ਇੱਕ ਹੋਰ ਬਾਬੇ ਦਾ ਵੀ ਇੱਕ ਨਵਾਂ ਸਿਆਪਾ ਵੀ ਇਹਨਾਂ ਦੇ ਗਲ 'ਚ ਪੈ ਸਕਦਾ।
ਜੀ।
ਜੀ
ਤਾਂ ਬਿਲਕੁਲ ਸਰ, ਇਸ ਤੋਂ ਬਾਅਦ ਨਾ ਆਪਾਂ ਗੱਲ ਕਰਦੇ ਹਾਂ ਕਿਸਾਨੀ ਸੰਘਰਸ਼ ਤੇ, ਤਾਂ ਨਵੀਆਂ ਜਾਣਕਾਰੀਆਂ ਕੀ ਨੇ?
ਦੇਖੋ, ਕਿਸਾਨੀ ਸੰਘਰਸ਼ ਜਿਹੜਾ ਉਹ ਫਿਰ ਇੱਕ ਵਾਰ ਸਿਖਰ ਤੇ ਚਲਿਆ ਗਿਆ, ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੈ, ਉਹਨਾਂ ਵੱਲੋਂ ਜਿੱਥੇ ਆਪਣੇ ਡੱਲੇਵਾਲ ਸਾਹਿਬ ਦੀ ਗ੍ਰਿਫਤਾਰੀ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ, ਸੰਘਰਸ਼ ਕੀਤਾ ਜਾ ਰਿਹਾ, ਉੱਥੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਘਰ ਵੀ ਘੇਰਨ ਦੀ ਚੇਤਾਵਨੀ ਦਿੱਤੀ ਗਈ ਹੈ ਔਰ ਉਹਦੇ ਘਰ ਦੇ ਅੱਗੇ ਵੀ ਪੱਕਾ ਧਰਨਾ ਲਾ ਕੇ ਜਿਹੜਾ ਪ੍ਰੋਟੈਸਟ ਕਰਨ ਦੀ ਜਿਹੜੀ ਚੇਤਾਵਨੀ ਦਿੱਤੀ ਗਈ ਹੈ ਜਾਂ ਪ੍ਰੋਗਰਾਮ ਦਿੱਤਾ ਗਿਆ। ਔਰ ਦੇਖਿਆ ਜਾਵੇ ਤਾਂ ਦੇਖੋ, ਜਿੱਥੇ ਕਿਸਾਨੀ ਮੁੱਦਿਆਂ ਨੂੰ ਲੈ ਕੇ, ਕਿਸਾਨੀ ਮਸਲਿਆਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੂੰ ਕੇਂਦਰ ਦੇ ਖਿਲਾਫ ਲੜਾਈ ਲੜਨੀ ਪੈ ਰਹੀ ਹੈ, ਉੱਥੇ ਪੰਜਾਬ ਸਰਕਾਰ ਦੇ ਖਿਲਾਫ ਵੀ ਉਹਨਾਂ ਨੂੰ ਜਿਹੜਾ ਫਰੰਟ ਖੋਲ੍ਹਣਾ ਪੈ ਗਿਆ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ। ਔਰ ਜੇ ਗੱਲ ਕਰੀਏ ਤਾਂ ਇਸ ਮੁੱਦੇ ਤੇ ਜਿਹੜੀ ਆ ਹੁਣ ਜਿਹੜਾ ਟਕਰਾਅ ਬਣ ਰਿਹਾ, ਜਾਂ ਜਿਸ ਤਰ੍ਹਾਂ ਦੂਸਰੀਆਂ ਕਿਸਾਨ ਜਥੇਬੰਦੀਆਂ ਵੀ ਜਿਨ੍ਹਾਂ ਨੇ ਡੱਲੇਵਾਲ ਦੀ ਗ੍ਰਿਫਤਾਰੀ ਦੀ ਆਲੋਚਨਾ ਕੀਤੀ ਹੈ ਜਾਂ ਸਰਕਾਰ ਦੀ ਇਸ ਮੁੱਦੇ ਤੇ ਆਲੋਚਨਾ ਕੀਤੀ ਹੈ, ਇੱਥੋਂ ਤੱਕ ਕਿ ਜਿਹੜੀ ਵਿਰੋਧੀ ਧਿਰ ਆ ਪੰਜਾਬ ਦੀ ਕਾਂਗਰਸ ਪਾਰਟੀ ਵੱਲੋਂ ਡਾਕਟਰ ਅਮਰ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਆਲੋਚਨਾ ਕੀਤੀ ਹੈ ਇਸ ਮੁੱਦੇ ਤੇ। ਔਰ ਜਿਸ ਤਰ੍ਹਾਂ ਦਾ ਕਹਿ ਲਓ ਕਿਸਾਨੀ ਸੰਘਰਸ਼ ਨੂੰ ਦਬਾਉਣ ਲਈ ਜੇ ਪੰਜਾਬ ਚੋਂ ਹੀ ਇੱਦਾਂ ਦੀਆਂ ਸਰਕਾਰ ਵੱਲੋਂ ਸ਼ੁਰੂ ਹੋ ਗਈਆਂ ਨੇ ਕਾਰਵਾਈਆਂ, ਤਾਂ ਕਿਸਾਨੀ ਦੀ ਜਥੇਬੰਦੀਆਂ ਨੂੰ ਜਿਹੜੀਆਂ ਭਾਵੇਂ ਉਹ ਪਹਿਲਾਂ ਹੀ ਕਿਸਾਨੀ ਮੁੱਦਿਆਂ ਨੂੰ ਲੈ ਕੇ ਜ਼ਰੂਰ ਸਰਕਾਰ ਦੇ ਦੋਹਾਂ ਸਰਕਾਰਾਂ ਦੇ ਖਿਲਾਫ ਹੀ ਲੜਾਈ ਲੜ ਰਹੀਆਂ, ਕੇਂਦਰ ਦੇ ਨਾਲ ਨਾਲ ਪੰਜਾਬ ਸਰਕਾਰ ਖਿਲਾਫ ਵੀ ਲੜਾਈ ਲੜ ਰਹੀਆਂ, ਪਰ ਜਿਸ ਤਰ੍ਹਾਂ ਦਾ ਹੁਣ ਮਾਹੌਲ ਬਣ ਰਿਹਾ ਉਹਦੀ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ, ਜਾਂ ਉਹਨਾਂ ਨੂੰ ਜਦੋਂ DMC 'ਚ ਉਹਨਾਂ ਦੀ ਜਥੇਬੰਦੀ ਦੇ ਆਗੂ ਮਿਲਣ ਜਾਂਦੇ ਆ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜਾਂ ਉਹਨਾਂ ਦੀ ਗ੍ਰਿਫਤਾਰੀ ਪਾਈ ਗਈ ਹੈ, ਉਸ ਮੁੱਦੇ ਤੇ ਜਿਹੜਾ ਟਕਰਾਅ ਦੋਹਰਾ ਟਕਰਾਅ ਹੋ ਗਿਆ ਔਰ ਕਿਸਾਨ ਜਥੇਬੰਦੀਆਂ ਵੀ ਡਟ ਗਈਆਂ ਨੇ। ਔਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਵੀ ਪ੍ਰੋਗਰਾਮ ਦਿੱਤਾ ਔਰ ਬਾਕੀ ਜਥੇਬੰਦੀਆਂ ਵੀ ਇਸ ਗੈਰ ਸਿਆਸੀ ਉਹਦੇ ਨਾਲ ਰਲ ਕੇ ਇੱਕ ਨਵਾਂ ਜਾਂ ਇੱਕ ਇਕੱਠ ਦੇ ਰੂਪ 'ਚ ਆਉਣ ਵਾਲੇ ਦਿਨਾਂ 'ਚ ਜਿਹੜੀ ਹੈ ਲਾਮਬੰਦੀ ਦੇ ਰੂਪ 'ਚ ਕੋਈ ਨਵਾਂ ਪ੍ਰੋਗਰਾਮ ਵੀ ਦੇ ਸਕਦੀਆਂ। ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਦਿੱਲੀ 'ਚ ਵੀ ਜਾ ਕੇ, ਦਿੱਲੀ ਰਾਜਧਾਨੀ ਜਿੱਥੇ ਜਾ ਕੇ ਮੁੱਦੇ ਉਠਾਏ ਜਾ ਸਕਦੇ ਨੇ, ਡੈਮੋਕ੍ਰੇਸੀ 'ਚ ਲੋਕਤੰਤਰੀ ਰਾਜ 'ਚ ਹੱਕ ਹੈ ਔਰ ਇਹ ਹੱਕ ਨੂੰ ਕਹਿ ਲਓ ਮੌਜੂਦਾ ਕੇਂਦਰ ਸਰਕਾਰ ਹੈ ਜਿਹੜੀ ਉਹ ਦਬਾ ਰਹੀ ਹੈ ਸਖਤੀ ਨਾਲ, ਕਹਿ ਲਓ ਹਰਿਆਣਾ ਸਰਕਾਰ ਨੇ ਰੋਕਿਆ ਹੋਇਆ, ਰਾਹ 'ਚ ਕਿੱਲ ਵਿਛਾਏ ਜਾ ਰਹੇ ਆ, ਹਨਾ, ਕਿਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਉਹਦੇ ਬਾਵਜੂਦ ਵੀ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ। ਔਰ ਡੱਲੇਵਾਲ ਸਾਹਿਬ ਦਾ ਜਿਹੜਾ ਹੈਗਾ ਪਰਿਵਾਰਕ ਮੈਂਬਰ, ਔਰ ਉਹਨਾਂ ਵੱਲੋਂ ਇਹ ਸੱਦਾ ਵੀ ਦਿੱਤਾ ਗਿਆ ਉਹਨਾਂ ਦੇ ਪੋਤਰੇ ਵੱਲੋਂ ਕਿ ਉਹ ਜਿਹੜੀ ਦੋਵਾਂ ਬਾਰਡਰਾਂ ਤੇ, ਖਨੌਰੀ ਤੇ ਸ਼ੰਭੂ ਬਾਰਡਰ ਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਵੀ ਦਿੱਤਾ ਗਿਆ, ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਕਿ ਉੱਥੇ ਇਕੱਠੇ ਹੋਣ ਤਾਂ ਕਿ ਇਸ ਸੰਘਰਸ਼ ਨੂੰ ਹੋਰ ਤਿੱਖਾ ਰੂਪ ਦਿੱਤਾ ਜਾ ਸਕੇ ਜਾਂ ਕਹਿ ਲਓ ਫੈਸਲਾ ਕੁੰਨ ਲੜਾਈ ਲੜੀ ਜਾ ਸਕੇ ਕਿਸਾਨੀ ਮੁੱਦਿਆਂ ਤੇ, ਜਾਂ ਸਰਕਾਰ ਨੂੰ ਆਪਦੇ ਵਾਅਦੇ ਜਾਂ ਜਿਹੜੇ ਉਸ ਸਮੇਂ ਸਰਕਾਰ ਨੇ ਇੱਕ ਕਮੇਟੀ ਬਣਾਉਣ ਦੀ ਗੱਲ ਕੀਤੀ ਸੀ ਜਾਂ MSP ਦੇਣ ਦੀ ਗੱਲ ਕੀਤੀ ਸੀ ਜਾਂ ਹੋਰ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਦੁਬਾਰਾ ਦਬਾਅ ਬਣਾ ਕੇ ਸਰਕਾਰ ਨੂੰ ਉਸ ਮੁੱਦੇ ਤੇ ਉਹਨਾਂ ਦਾ ਧਿਆਨ ਸਰਕਾਰ ਦਾ ਕੇਂਦਰਿਤ ਕੀਤਾ ਜਾ ਸਕੇ। ਜੀ।
ਸਰ, ਇਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਵੀ ਪੰਜਾਬ ਸਰਕਾਰ ਨੂੰ ਆਰਥਿਕ ਬੋਝ ਹੇਠੋਂ ਕੱਢਣ ਦੇ ਜੋ ਉਪਰਾਲੇ ਹੋ ਰਹੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਇੱਕ ਗੱਲ ਤਾਂ ਹੈ ਲਗਨ, ਜਿਸ ਤਰ੍ਹਾਂ ਦੀਆਂ ਆਪਾਂ ਕਹਿ ਲਈਏ ਕਿ ਸਰਕਾਰ ਵੱਲੋਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ, ਜਿਸ ਤਰ੍ਹਾਂ ਦੀਆਂ ਕਹਿ ਲਓ ਬਹੁਤ ਸਾਰੀਆਂ ਸਹੂਲਤਾਂ, ਰਿਆਇਤਾਂ, ਉਹ ਉਹਨਾਂ ਨੂੰ ਦੇਖਦੇ ਆ ਤਾਂ ਇਹ ਹਮੇਸ਼ਾ ਪਿੱਛੇ ਤੋਂ ਹੀ ਚਰਚਾ ਹੁੰਦੀ ਆਈ ਹੈ ਕਿ ਪੰਜਾਬ ਤੇ ਜਿਹੜੀਆਂ ਸਰਕਾਰਾਂ ਵੋਟਾਂ ਦੀ ਖਾਤਰ ਕਹਿ ਲਓ ਜਾਂ ਵੱਖ-ਵੱਖ ਪਾਰਟੀਆਂ ਵੋਟਾਂ ਦੀ ਖਾਤਰ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਹੂਲਤਾਂ ਜਾਂ ਰਿਆਇਤਾਂ ਦੇ ਰਹੀਆਂ ਜਿਹੜੀਆਂ ਪੰਜਾਬ ਤੇ ਆਰਥਿਕ ਬੋਝ ਵਜੋਂ ਭਾਰੂ ਪੈ ਗਈਆਂ ਨੇ। ਔਰ ਜਿਸ ਤਰ੍ਹਾਂ ਦੇ ਹਾਲਾਤ ਸਰਕਾਰ ਦੇ ਹੋਏ ਨੇ, ਪਿਛਲੇ ਸਮੇਂ 'ਚ ਚਰਚਾ ਵੀ ਰਹੀ ਹੈ ਕਿ ਸਰਕਾਰ ਕੋਲੋਂ ਤਨਖਾਹਾਂ ਦੇਣ ਲਈ ਵੀ ਬਜਟ ਹੈ ਨਹੀਂ ਸੀ, ਇਹ ਚਰਚਾ ਰਹੀ ਹੈ, ਜਾਂ ਤਨਖਾਹਾਂ ਲੇਟ ਵੀ ਹੋਈਆਂ। ਇਸ ਮੁੱਦੇ ਤੇ ਵੀ ਜਿਹੜੀ ਹੈ ਮੌਜੂਦਾ ਸਰਕਾਰ, ਭਗਵੰਤ ਮਾਨ ਸਰਕਾਰ ਘਿਰੀ ਰਹੀ ਹੈ ਕਿ ਜਿਹੜਾ ਸਰਕਾਰ ਵੱਡੇ ਕਰਜ਼ੇ ਲੈ ਰਹੀ ਹੈ ਔਰ ਕਰਜ਼ੇ ਦੇ ਬੋਝ, ਜਿਹੜਾ ਕਰਜ਼ੇ ਦਾ 3 ਲੱਖ ਕਰੋੜ ਦਾ ਪਹਿਲਾਂ ਹੀ ਬੋਝ ਆ ਪੰਜਾਬ ਤੇ, ਉਹ ਬੋਝ ਦੀ ਕਹਿ ਲਓ ਪੰਡ ਆ ਜਿਹੜੀ ਹੋਰ ਭਾਰੀ ਹੋ ਰਹੀ ਹੈ। ਇਹ ਚਰਚਾਵਾਂ ਰਹੀਆਂ ਨੇ। ਪਰ ਇਹਦੇ ਦੌਰਾਨ ਹੀ ਸਰਕਾਰ ਵੱਲੋਂ ਜਿਸ ਤਰ੍ਹਾਂ ਆਪਣੇ ਜਿਹੜੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਆ, ਉਹਨਾਂ ਵੱਲੋਂ ਜਿਹੜੇ ਸਲਾਹਕਾਰ ਨੇ ਅਰਵਿੰਦ ਮੋਦੀ ਐਂਡ ਸ੍ਰੀ ਜੇਮਸ, ਉਹ ਦੋ ਸਲਾਹਕਾਰ ਪੰਜਾਬ ਸਰਕਾਰ ਦੇ ਨਾਲ ਆਰਥਿਕ ਮਾਹਰ ਕਹਿ ਲਓ ਲਾਏ ਗਏ ਸੀ, ਜਿਨ੍ਹਾਂ ਨੇ ਇਸ ਮੁੱਦੇ ਤੇ ਪੰਜਾਬ ਨੂੰ ਜਾਂ ਆਰਥਿਕ ਬੋਝ ਹੇਠੋਂ ਕੱਢਣ ਲਈ ਜਾਂ ਪੰਜਾਬ ਦੀ ਜਿਹੜੀ ਆਰਥਿਕਤਾ ਬੋਝ ਦੀ ਜਿਹੜੀ ਪੰਡ ਆ ਉਹਨੂੰ ਹੌਲੀ ਕਰਨ ਲਈ ਕਹਿ ਲਓ ਕਈ ਤਰ੍ਹਾਂ ਦੇ ਸੁਝਾਅ ਜਾਂ ਕਈ ਮੁੱਦਿਆਂ ਤੇ ਜਿਹੜੀ ਹੈ ਚਰਚਾ ਕਰਕੇ ਇੱਕ ਰਿਪੋਰਟ ਦਿੱਤੀ ਹੈ, ਜਾਂ ਕਹਿ ਲਓ ਜਾਂ ਸਰਕਾਰ ਦਾ ਇਹ ਤੇ ਧਿਆਨ ਦਿਵਾਇਆ ਕਿ ਕਈ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ ਘਟਾਇਆ ਜਾਵੇ, ਜਾਂ ਜਿਹਦੇ 'ਚ ਇਹ ਵੀ ਚਰਚਾ ਹੋ ਰਹੀ ਹੈ ਕਿ ਕਿਸਾਨਾਂ ਨੂੰ ਜਿਹੜੀ ਖੇਤੀ ਮੋਟਰਾਂ ਲਈ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਜਾਂ ਔਰਤਾਂ ਨੂੰ, ਬੀਬੀਆਂ ਨੂੰ ਜਿਹੜਾ ਬੱਸ ਸਫ਼ਰ ਮੁਫਤ ਕੀਤਾ ਹੋਇਆ, ਉਹਦੇ ਨਾਲ ਜਿਹੜੀ ਘਰੇਲੂ ਬਿਜਲੀ ਜਿਹੜੀ ਸਰਕਾਰ ਦੇ ਏਜੰਡੇ 'ਚ ਕਹਿ ਲਓ ਜਾਂ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਏਜੰਡੇ 'ਚ ਸਭ ਤੋਂ ਵੱਡਾ ਮੁੱਦਾ ਸੀ ਕਿ ਕਿਸਾਨਾਂ ਨੂੰ ਇਹ ਆਉਂਦਿਆਂ ਹੀ ਸਰਕਾਰ ਬਿਜਲੀ ਮੁਫਤ ਦੇ ਵੀ, ਕਿਸਾਨਾਂ ਨੂੰ ਨਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਉਹ ਮੁਫਤ ਬਿਜਲੀ ਦਿੱਤੀ ਹੋਈ ਆ, ਉਹ ਸਾਰਾ ਕੁਝ ਸਰਕਾਰ ਨੇ ਕਹਿ ਲਓ ਉਹਦਾ ਨਿਰੀਖਣ ਕੀਤਾ। ਔਰ ਇਹਨਾਂ ਦੇਖੋ ਜਿਹੜੇ ਆਰਥਿਕ ਮਾਹਰ ਨੇ ਉਹਨਾਂ ਨੇ ਤਾਂ ਇਹ ਸੁਝਾਅ ਦੇ ਦਿੱਤੇ ਜਾਂ ਇਹਨਾਂ ਨੂੰ ਕਿਸ ਤਰ੍ਹਾਂ ਇਹਨੂੰ ਘਟਾਇਆ ਜਾ ਸਕਦਾ ਸਬਸਿਡੀਆਂ ਨੂੰ, ਜਾਂ ਮਤਲਬ ਇਹਨਾਂ ਨੂੰ ਵਾਪਸ ਲਿਆ ਜਾ ਸਕਦਾ, ਇਹਦੇ ਬਾਰੇ ਸਰਕਾਰ ਫੈਸਲਾ ਲਊ। ਪਰ ਜਿਸ ਤਰ੍ਹਾਂ ਦੇ ਹੁਣ ਹਾਲਾਤ ਨੇ, ਕਿਸਾਨੀ ਸੰਘਰਸ਼ ਪੰਜਾਬ 'ਚ ਚੱਲ ਰਿਹਾ, ਕਿਸਾਨ ਆਪਣੇ ਭਾਈਚਾਰੇ ਨੂੰ ਲੈ ਕੇ ਜਾਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਲੜਾਈ ਲੜ ਰਹੇ ਆ, ਅਜਿਹੇ ਹਾਲਾਤਾਂ 'ਚ ਭਾਵੇਂ ਅਜਿਹਾ ਕਰਨਾ ਹੈ ਔਖਾ, ਪਰ ਇਹ ਜ਼ਰੂਰ ਪਤਾ ਲੱਗਿਆ ਕਿ ਪੰਜਾਬ ਨੂੰ ਆਰਥਿਕ ਬੋਝ ਹੇਠੋਂ ਕੱਢਣ ਲਈ ਕਹਿ ਲਓ ਜਾਂ ਇਹ ਜਿਹੜੀ ਉਹ ਪੰਡ ਆ ਹੌਲੀ ਕਰਨ ਲਈ ਇਹਨਾਂ ਮੁੱਦਿਆਂ ਤੇ ਸਰਕਾਰ ਵਿਚਾਰ ਕਰ ਸਕਦੀ ਹੈ, ਜਿਹੜੇ ਸੁਝਾਅ ਨੇ ਉਹਨਾਂ ਤੇ ਵਿਚਾਰ ਕਰ ਸਕਦੀ ਹੈ। ਕੀ ਫੈਸਲਾ ਲੈਂਦੀ ਹੈ ਉਹ ਉਡੀਕਣਾ ਪਵੇਗਾ ਜੀ।
ਤਾਂ ਸਰ, ਅੱਗੇ ਜੇ ਗੱਲ ਕਰੀਏ ਵੀ ਸੰਸਦ ਨਾਲ ਜੁੜੀਆਂ ਨਵੀਆਂ ਜਾਣਕਾਰੀਆਂ, ਨਵੀਆਂ ਖਬਰਾਂ ਕੀ ਨੇ?
ਦੇਖੋ, ਪਿਛਲੇ 3 ਦਿਨਾਂ ਤੋਂ ਜਿਹੜਾ ਅੱਜ ਚੌਥਾ ਦਿਨ ਆ ਗਿਆ ਸੰਸਦ ਦਾ ਜਿਹੜਾ ਚੱਲ ਰਿਹਾ ਆਪਣਾ ਸੈਸ਼ਨ, ਉਹ 'ਚ ਸਭ ਤੋਂ ਵੱਡਾ ਮੁੱਦਾ ਤਾਂ ਅਡਾਨੀ ਦਾ ਹੈ। ਔਰ ਜਿਹੜੇ ਕਾਰਪੋਰੇਟ ਵੱਡੇ ਦੋ ਘਰਾਣੇ ਨੇ ਦੇਸ਼ ਦੇ, ਕਹਿ ਲਓ ਅਡਾਨੀ ਤੇ ਅੰਬਾਨੀ, ਔਰ ਉਹਨਾਂ ਦੇ ਖਿਲਾਫ ਕਹਿ ਲਓ ਪਹਿਲਾਂ ਹੀ ਜਿਹੜੀਆਂ ਵਿਰੋਧੀ ਧਿਰ ਰਾਹੁਲ ਗਾਂਧੀ ਸਮੇਤ ਜਿਹੜੀਆਂ ਹੋਰ ਵਿਰੋਧੀ ਧਿਰ ਸ਼ਾਮਲ ਪਾਰਟੀਆਂ ਨੇ ਜਾਂ ਮਤਲਬ ਇਹਨਾਂ ਘਰਾਣਿਆਂ ਦੇ ਖਿਲਾਫ ਲੜਨ ਵਾਲੇ ਜਿਹੜੇ ਖਾਸ ਕਰਨ ਇਨਕਲਾਬੀ ਜਥੇਬੰਦੀਆਂ ਨੇ, ਉਹ ਇਸ ਮੁੱਦੇ ਤੇ ਕੇਂਦਰ ਸਰਕਾਰ ਨੂੰ ਜਾਂ ਮੋਦੀ ਸਰਕਾਰ ਨੂੰ ਘੇਰਦੀਆਂ ਰਹੀਆਂ। ਇੱਥੋਂ ਤੱਕ ਕਿ ਇਹ ਵੀ ਸਪਸ਼ਟ ਰਿਹਾ ਕਿ ਜਿਹੜੀ ਮੋਦੀ ਸਰਕਾਰ ਆ ਜਾਂ ਕੇਂਦਰ ਸਰਕਾਰ ਆ, ਉਹਨੂੰ ਚਲਾ ਹੀ ਇਹ ਦੋਵੇਂ ਵੱਡੇ ਘਰਾਣੇ ਰਹੇ ਨੇ। ਹੁਣ ਜਿਸ ਤਰ੍ਹਾਂ ਦੇ ਅਡਾਨੀ ਦੇ ਖਿਲਾਫ ਅਮਰੀਕਾ ਵੱਲੋਂ ਜਦੋਂ ਤੋਂ ਇਹ ਆਏ ਆ ਆਪਣਾ ਉਹਨਾਂ ਦੇ ਗ੍ਰਿਫਤਾਰੀ ਇੱਥੇ ਵਾਰੰਟ ਜਾਰੀ ਹੋਏ ਆ, ਜਾਂ ਰਿਸ਼ਵਤ ਦਾ ਮਾਮਲਾ ਸਾਹਮਣੇ ਆਇਆ, ਰਿਸ਼ਵਤ ਦੇਣ ਦਾ ਅਧਿਕਾਰੀਆਂ ਨੂੰ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਮਤਲਬ ਕਹਿ ਲਓ ਉਸ ਇਹਦੀ ਅਡਾਨੀ ਦੀ ਕੰਪਨੀ ਨੂੰ ਚਫੇਰੇ ਬਲੈਕ ਲਿਸਟ ਵੀ ਹੋਈ ਆ, ਵੱਡੇ ਘਾਟੇ ਹੇਠ ਵੀ ਆਈ ਹੈ, ਔਰ ਉਸ ਦੇ ਖਿਲਾਫ ਜਿਹੜਾ ਹੈ ਇੱਕ ਚਰਚਾ ਕਰਵਾਉਣ ਲਈ, ਇਸ ਮੁੱਦੇ ਤੇ ਚਰਚਾ ਲਈ ਜਿਹੜੀਆਂ ਵਿਰੋਧੀ ਧਿਰਾਂ ਨੇ ਲਗਾਤਾਰ ਮੰਗ ਕਰ ਰਹੀਆਂ ਨੇ, ਪਰ ਜਿਹੜੀ ਮੋਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਕਿਉਂਕਿ ਮੌਜੂਦਾ ਸਰਕਾਰ ਦੀਆਂ ਤਾਂ ਇਹ ਬਾਹਾਂ ਨੇ ਦੋਵੇਂ, ਔਰ ਉਹ ਇਸ ਮੁੱਦੇ ਤੇ ਕਹਿ ਲਓ ਹਾਂ ਨਾ ਹੋਣ ਕਰਕੇ ਪਿਛਲੇ 3 ਦਿਨਾਂ ਤੋਂ ਕਹਿ ਲਓ ਅੱਜ ਚੌਥਾ ਦਿਨ ਆ, ਇਹੀ ਅਹਿਮ ਚਰਚਾ ਹੈ, ਔਰ ਇਹ ਤੋਂ ਸਰਕਾਰ ਭੱਜ ਰਹੀ ਹੈ। ਦੂਸਰੀ ਗੱਲ ਕਰੀਏ ਤਾਂ ਪੰਜਾਬ ਦੇ ਨਾਲ ਸੰਬੰਧਿਤ ਜਿਹੜੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਚੁਣ ਕੇ ਗਏ ਨੇ ਚਰਨਜੀਤ ਸਿੰਘ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਵੀ ਨੇ, ਉਹਨਾਂ ਨੇ ਵੀ ਜਿਹੜੀ ਪੰਜਾਬ ਨਹੀਂ ਪੂਰੇ ਦੇਸ਼ ਦੇ ਲੋਕਾਂ ਨਾਲ ਸੰਬੰਧਿਤ ਜਿਹੜੇ ਮਹਿੰਗਾਈ ਦਾ ਮੁੱਦਾ ਜਾਂ ਤੇਲ ਕੀਮਤਾਂ 'ਚ ਵਾਧੇ ਦਾ ਮੁੱਦਾ ਹੈ, ਉਹ ਮੁੱਦੇ ਯਾਦ ਕਰਾਉਂਦਿਆਂ ਮੋਦੀ ਸਾਹਿਬ ਨੂੰ ਇਹ ਵੀ ਯਾਦ ਕਰਾਇਆ ਕਿ ਜਦੋਂ ਵਿਰੋਧੀ ਧਿਰ 'ਚ ਸੀਗੇ ਤਾਂ ਉਹ ਇਹਨਾਂ ਮੁੱਦਿਆਂ ਤੇ ਕਿਸ ਤਰ੍ਹਾਂ ਬੋਲਦੇ ਹੁੰਦੇ ਸੀ, ਜਾਂ ਰੁਪਏ ਦੀ ਜਿਹੜੀ ਕੀਮਤ ਹੈ ਉਹ ਡਾਲਰ ਦੇ ਮੁਕਾਬਲੇ ਕਿਸ ਤਰ੍ਹਾਂ ਥੱਲੇ ਆ ਰਹੀ ਹੈ। ਉਹ ਸਾਰੇ ਜਿਹੜੇ ਮੁੱਦੇ ਸੀ ਜਿਹੜੇ ਉਸ ਸਮੇਂ ਵਿਰੋਧੀ ਧਿਰ 'ਚ ਬੈਠ ਕੇ ਮੋਦੀ ਸਾਹਿਬ ਉਠਾਉਂਦੇ ਹੁੰਦੇ ਸੀ, ਉਹ ਮੁੱਦਿਆਂ ਤੇ ਉਹਨਾਂ ਨੇ ਚਰਚਾ ਕਰਦਿਆਂ ਔਰ ਉਸੇ ਸਟਾਈਲ 'ਚ ਚਰਚਾ ਕਰਦਿਆਂ ਉਹਨਾਂ ਨੂੰ ਇਹ ਮੁੱਦੇ ਵੀ ਯਾਦ ਕਰਾਏ ਆ। ਔਰ ਚੰਨੀ ਸਮੇਤ ਜਿਹੜਾ ਮੈਂਬਰ ਆਪਣੇ ਡਾਕਟਰ ਅਮਰ ਸਿੰਘ ਨੇ, ਮੈਂਬਰ ਪਾਰਲੀਮੈਂਟ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਨੇ, ਉਹਨਾਂ ਨੇ ਜਿਹੜੇ ਹੈਗੇ ਨੇ ਕੇਂਦਰੀ ਮੰਤਰੀ, ਉਹਨਾਂ ਕੋਲੇ ਆਪਣੇ ਹਲਵਾਰਾ ਏਅਰਪੋਰਟ ਦਾ ਮੁੱਦਾ ਵੀ ਉਠਾਇਆ ਕਿ ਉਹਦਾ ਕੰਮ ਜਿਹੜਾ ਕੰਪਲੀਟ ਹੋ ਚੁੱਕਿਆ, ਉੱਥੋਂ ਜਿਹੜੀਆਂ ਹਵਾਈ ਉਡਾਨਾਂ ਨੇ, ਰਾਸ਼ਟਰੀ ਜਾਂ ਅੰਤਰਰਾਸ਼ਟਰੀ ਉਡਾਨਾਂ ਜਿਹੜੀਆਂ ਉੱਥੋਂ ਸ਼ੁਰੂ ਕੀਤੀਆਂ ਜਾਣ। ਤੇ ਇਹ ਵੀ ਪਤਾ ਲੱਗਾ ਕਿ ਡਾਕਟਰ ਅਮਰ ਸਿੰਘ ਨੂੰ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ 3 ਮਹੀਨਿਆਂ ਦੇ ਅੰਦਰ ਅੰਦਰ ਇੱਥੋਂ ਜਿਹੜੀਆਂ ਉਡਾਣਾਂ ਸ਼ੁਰੂ ਹੋ ਜਾਣਗੀਆਂ। ਜੀ।
ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।